ਇੱਕ ਨੌਜਵਾਨ ਜਿਹਦੀ ਉਮਰ ਪੱਚੀ ਸਾਲ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀਗਾ, U P S C clear ਕਰਕੇ ਵੱਡੇ ਅਹੁਦੇ ਤੇ ਪਹੁੰਚਣਾ ਚਾਹੁੰਦਾ ਸੀਗਾ, ਪਰ ਦੋ ਹਜ਼ਾਰ ਅਠਾਰਾਂ ਨੂੰ ਜਦੋਂ ਉਹ ਇੱਕ ਇਮਤਿਹਾਨ ਦੇ ਰਿਹਾ ਸੀਗਾ ਤਾਂ ਇਸੇ ਦੌਰਾਨ ਉਹਦੇ ਦਿਮਾਗ ਦੇ ਵਿੱਚ ਦਰਦ ਹੁੰਦਾ। ਉਹਦੇ ਕਾਲਜ ਦੇ ਲੋਕ ਹੀ ਜਿੱਥੇ ਉਹ ਇਮਤਿਹਾਨ ਦੇ ਰਿਹਾ ਸੀਗਾ, ਉਹ ਉਸ ਨੂੰ ਤੁਰੰਤ ਇੱਕ ਹਸਪੀਟਲ ਲੈ ਜਾਂਦੇ ਆ। ਜਦੋਂ ਉਸ ਨੌਜਵਾਨ ਨੂੰ, ਜਿਹਦਾ ਨਾਮ ਵਿਸ਼ਾਲ ਹੈ, ਉਮਰ ਉਹਦੀ ਪੱਚੀ ਸਾਲ ਹੈ, ਉਸ ਨੂੰ ਹਸਪੀਟਲ ਲੈ ਕੇ ਜਾਂਦੇ ਆ ਤਾਂ ਡਾਕਟਰ ਕਹਿੰਦੇ ਆ ਵੀ ਇਹਦੇ ਦਿਮਾਗ ਦੀਆਂ ਜਿਹੜੀਆਂ ਨਾੜਾਂ ਨੇ ਉਹਦੇ ਵਿੱਚ ਕੋਈ ਜਾਲਾ ਜਿਹਾ ਬਣ ਗਿਆ ਤੇ ਇਹਦਾ ਟ੍ਰੀਟਮੈਂਟ ਜਿਹੜਾ ਇਹ ਲੰਮਾ ਚੱਲੇਗਾ। ਖੈਰ, ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਇਹਦੇ ਬਾਰੇ ਸੂਚਿਤ ਕਰ ਦਿੱਤਾ ਜਾਂਦਾ ਹੈ ਵੀ ਵਿਸ਼ਾਲ ਜਿਹੜਾ ਪੇਪਰ ਦੇਣ ਵਾਸਤੇ ਕਾਲਜ 'ਚ ਆਇਆ ਸੀਗਾ, ਸੰਨ ਦੋ ਹਜ਼ਾਰ ਅਠਾਰਾਂ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ, ਵੀ ਇਹਦੇ ਸਿਰ ਦੇ ਵਿੱਚ ਦਰਦ ਹੋਈ, ਭਿਅੰਕਰ ਦਰਦ ਹੋਈ, ਬਹੁਤ ਜ਼ਿਆਦਾ ਦਰਦ ਸੀ। ਇਸੇ ਦੇ ਚੱਲਦਿਆਂ ਕਹਿੰਦੇ ਅਸੀਂ ਇਹਨੂੰ ਹਸਪੀਟਲ ਲੈ ਗਏ ਤੇ ਡਾਕਟਰ ਸਾਹਿਬ ਇਦਾਂ ਦੱਸ ਰਹੇ ਆ ਤੇ ਤੁਸੀਂ ਕਿਰਪਾ ਕਰਕੇ ਇਸ ਹਸਪੀਟਲ ਦੇ ਵਿੱਚ ਆ ਜਾਓ। ਜਦੋਂ ਉਹਦੇ ਮਾਤਾ-ਪਿਤਾ ਉੱਥੇ ਪਹੁੰਚਦੇ ਆ, ਉਹਦਾ ਇਲਾਜ ਸ਼ੁਰੂ ਹੁੰਦਾ। ਗਰੀਬ ਪਰਿਵਾਰ ਦੇ ਨਾਲ ਇਹ ਮੁੰਡਾ ਸੰਬੰਧਿਤ ਸੀਗਾ, ਪਰ ਇਹਦੇ ਖਾਬ ਤੇ ਇਹਦੀ ਸੋਚ ਤੇ ਇਹਦਾ ਜਜ਼ਬਾ ਬਹੁਤ ਉੱਚਾ ਸੀਗਾ। ਜਿੱਦਾਂ ਕਿਉਂਕਿ ਪੜ੍ਹਿਆ ਲਿਖਿਆ ਨੌਜਵਾਨ ਸੀਗਾ, ਜਿੱਦਾਂ ਜਿੱਦਾਂ ਇਹਨੂੰ ਪਤਾ ਲੱਗਦਾ ਹੈ ਵੀ ਇਹਨੇ ਹੁਣ ਠੀਕ ਨਹੀਂ ਹੋਣਾ, ਕਿਉਂਕਿ ਗੁੰਝਲ ਦਰ ਗੁੰਝਲ ਇਹਦੇ ਦਿਮਾਗ ਦੇ ਵਿੱਚ ਵੱਧਦੀ ਜਾ ਰਹੀ ਹੈ, ਤੇ ਇਹ ਇਹਨੂੰ ਮਹਿਸੂਸ ਹੋਣ ਲੱਗ ਪਿਆ ਸੀਗਾ ਵੀ ਮੈਨੂੰ ਜਿਹੜੀ ਬਿਮਾਰੀ ਲੱਗੀ ਹੈ ਇਹਦਾ ਇਲਾਜ ਮੈਨੂੰ ਲੱਗਦਾ ਨਹੀਂ ਵੀ ਸੰਭਵ ਹੋਊਗਾ। ਖੈਰ, ਕਈ ਸਾਲ ਇਸ ਲੜਕੇ ਦਾ ਇਲਾਜ ਚੱਲਿਆ ਤੇ ਆਖਰ ਇਹਨੇ ਦੁਨੀਆ ਜਿਹੜੀ ਆ ਉਹ ਛੱਡ ਦਿੱਤੀ। ਜਦੋਂ ਇਸ ਨੇ ਇਸ ਜਹਾਨੋਂ ਜਾਣਾ ਸੀਗਾ, ਇਹਨੂੰ ਪਤਾ ਲੱਗ ਗਿਆ ਸੀਗਾ ਕਿ ਹੁਣ ਮੇਰਾ ਬਚਣਾ ਸੰਭਵ ਨਹੀਂ ਹੈ, ਤਾਂ ਇਹਨੇ ਆਪਣੀ ਮਾਤਾ ਜੀ ਨੂੰ ਇੱਕ ਗੱਲ ਕਹੀ। ਕਹਿੰਦਾ ਮੈਂ ਤਾਂ ਇਸ ਜਹਾਨੋਂ ਚਲੇ ਜਾਣਾ, ਮੈਨੂੰ ਇਸ ਗੱਲ ਦਾ ਪਤਾ ਵਾ ਕਿਉਂਕਿ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਆ, ਪਰ ਕਹਿੰਦਾ ਤੁਸੀਂ ਮੇਰਾ ਇੱਕ ਕੰਮ ਕਰਿਓ, ਮੇਰੇ ਸਰੀਰ ਦੇ ਜਿਹੜੇ ਅੰਗ ਜਿੰਨੇ ਕੁ ਵੀ ਦਾਨ ਕਰ ਸਕੇ ਉਹ ਜ਼ਰੂਰ ਦਾਨ ਕਰਿਓ ਤੇ ਦਾਨ ਕਰਨੇ ਆ ਗਰੀਬਾਂ ਨੂੰ, ਤਾਂ ਜੋ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਚਾਈ ਜਾ ਸਕੇ। ਕਿਉਂਕਿ ਜਿਹੜਾ ਇਹ ਔਰਗਨ ਡੋਨੇਸ਼ਨ ਹੁੰਦਾ ਜਾਂ ਕੋਈ ਲੋਕ ਜਿਹੜੇ ਔਰਗਨ ਕਿਸੇ ਦਾ ਅੰਗ ਮਨੁੱਖ ਦਾ ਖਰੀਦਦੇ ਆ, ਉਹ ਲੱਖਾਂ ਦੇ ਵਿੱਚ ਜਾਂਦਾ ਔਰ ਕਈ ਕੇਸਿਸ ਦੇ ਵਿੱਚ ਤਾਂ ਆਪਾਂ ਦੇਖਿਆ ਕਿ ਕਰੋੜਾਂ ਤੱਕ ਹੱਥ ਲੱਗ ਜਾਂਦੇ ਆ। ਔਰ ਇਹ ਜਿਹੜੀ ਪਹੁੰਚ ਸੰਭਵ ਹੁੰਦੀ ਆ ਇਹ ਉਹਨਾਂ ਤੱਕ ਹੁੰਦੀ ਆ ਜਿਹੜੇ ਰਸੂਖਦਾਰ ਹੁੰਦੇ ਆ। ਇਸ ਵਿਸ਼ਾਲ ਨੇ ਜਦੋਂ ਆਪਣੇ ਮਾਤਾ ਜੀ ਨੂੰ ਆਪਣੇ ਦਿਲ ਦੀ ਗੱਲ ਦੱਸੀ ਕਿ ਮੈਨੂੰ ਪਤਾ ਹੈ ਕਿ ਮੇਰਾ ਬਚਣਾ ਜਿਹੜਾ ਵਾ ਉਹ ਬਹੁਤ ਮੁਸ਼ਕਲ ਹੈ, ਅਸੰਭਵ ਹੀ ਹੈ, ਪਰ ਤੁਸੀਂ ਮੇਰੇ ਸਰੀਰ ਦੇ ਸਾਰੇ ਅੰਗ ਜਿੰਨੇ ਵੀ ਡਾਕਟਰ ਨਾਲ ਸਲਾਹ ਕਰ ਲਿਓ, ਜਿੰਨੇ ਵੀ ਦਾਨ ਕੀਤੇ ਜਾ ਸਕੇ ਉਹ ਜ਼ਰੂਰ ਦਾਨ ਕਰਨੇ ਆ ਤੇ ਗਰੀਬਾਂ ਨੂੰ ਦਾਨ ਕਰਨੇ ਆ ਤਾਂ ਜੋ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਚਾਈ ਜਾ ਸਕੇ। ਖੈਰ, ਜਦੋਂ ਇਹਦੀ ਮੌਤ ਹੁੰਦੀ ਆ ਦੋ ਹਜ਼ਾਰ ਚੌਵੀ ਦੇ ਵਿੱਚ ਜੁਲਾਈ ਦੇ ਵਿੱਚ, ਤਾਂ ਇਹਦੇ ਸਰੀਰ ਦੇ ਵਿੱਚੋਂ ਇਹਦੇ ਕਹਿਣ ਮੁਤਾਬਕ, ਇਹਦੇ ਦੱਸਣ ਮੁਤਾਬਕ, ਜਿੱਦਾਂ ਇਹ ਆਪਣੇ ਮਾਤਾ ਜੀ ਨੂੰ ਦੱਸ ਗਿਆ, ਸੱਤ ਔਰਗਨ ਜਿਹੜੇ ਆ ਡਾਕਟਰਸ ਫਿਰ ਕੱਢ ਲੈਂਦੇ ਆ, ਜਿਹਦੇ ਵਿੱਚ ਲਿਵਰ ਸੀ, ਹਾਰਟ ਸੀਗਾ, ਅੱਖਾਂ ਸੀਗੀਆਂ, ਹੋਰ ਜੋ ਵੀ ਇਹਦਾ, ਕਿਉਂਕਿ ਇਹਦਾ ਸਰੀਰ ਚੋਂ ਡਾਕਟਰਾਂ ਨੇ ਆਪਰੇਸ਼ਨ ਕਰਕੇ ਜਿਹੜੇ ਇਹਦੇ ਔਰਗਨ ਕੱਢੇ।
ਤੇ ਜਦੋਂ ਇਹਦੇ ਆਰਗਨਸ ਨੂੰ ਡੋਨੇਟ ਕਰਨ ਵਾਸਤੇ ਡਾਕਟਰ ਜਿਹੜੇ ਆ ਉਹ ਦੂਸਰੇ ਹਸਪੀਟਲ ਲੈ ਕੇ ਜਾ ਰਹੇ ਸੀ, ਜਿੱਥੇ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਲੋੜ ਸੀਗੀ, ਤਾਂ ਇਹਦੇ ਮਾਤਾ ਜੀ ਨੇ ਉਸ ਬਕਸੇ ਦਾ, ਜਿਸ ਬਕਸੇ ਦੇ ਵਿੱਚ ਉਹਨਾਂ ਦੇ ਬੇਟੇ ਦੇ ਆਰਗਨ ਸੀਗੇ, ਅੰਗ ਸੀਗੇ, ਫੁੱਲਾਂ ਦੇ ਨਾਲ ਸਵਾਗਤ ਕੀਤਾ। ਉਹ ਰੋਏ ਨਹੀਂ ਬਿਲਕੁਲ, ਉਹਨਾਂ ਨੇ ਫੁੱਲਾਂ ਦੀ ਵਰਖਾ ਕੀਤੀ ਉਸ ਪੇਟੀ ਦੇ ਉੱਤੇ, ਜੋ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਲਾਲ ਰੰਗ ਦੀ ਪੇਟੀ ਹੈ। ਇਹਦੇ ਮਾਤਾ ਜੀ ਨੇ ਔਰ ਇਹਦੇ ਪਰਿਵਾਰਕ ਮੈਂਬਰਾਂ ਨੇ ਫੁੱਲਾਂ ਦੀ ਵਰਖਾ ਕੀਤੀ ਕਿ ਸਾਡਾ ਬੇਟਾ ਜਿਹੜਾ, ਉਹਦੀ ਸੋਚ ਕਿੰਨੀ ਉੱਚੀ ਸੀ, ਕਿੰਨੀ ਸੁੱਚੀ ਸੋਚ ਦਾ ਉਹ ਮਾਲਕ ਸੀਗਾ। ਉਹ ਚਾਹੁੰਦਾ ਸੀਗਾ ਵੀ ਮੈਂ ਮਰ ਕੇ ਵੀ ਜਿਹੜਾ ਵਾ ਕਿਸੇ ਦੇ ਕੰਮ ਆ ਜਾਵਾਂ। ਜਿਉਂਦਿਆਂ ਜੀ ਵੀ ਉਹ ਵੱਡੀ ਪੜ੍ਹਾਈ ਕਰਕੇ ਉੱਚੇ ਅਹੁਦਿਆਂ ਤੇ ਪਹੁੰਚਣਾ ਚਾਹੁੰਦਾ ਸੀਗਾ, ਯੂਪੀਐਸਸੀ ਕਲੀਅਰ ਕਰਨਾ ਚਾਹੁੰਦਾ ਸੀ, ਆਈਏਐਸ ਆਈਪੀਐਸ ਬਣਨਾ ਚਾਹੁੰਦਾ ਸੀਗਾ, ਪਰ ਉਹ ਉਹਦੇ ਕਰਮਾਂ ਦੇ ਵਿੱਚ ਜਦੋਂ ਨਾ ਸੰਭਵ ਹੋਇਆ ਤਾਂ ਉਹਨੇ ਆਪਣੇ ਜਿਹੜੇ ਅੰਗ ਆ ਉਹ ਦਾਨ ਕਰ ਦਿੱਤੇ। ਔਰ ਇਹਦੇ ਪਰਿਵਾਰਕ ਮੈਂਬਰਾਂ ਨੇ, ਖਾਸ ਤੌਰ ਤੇ ਇੱਕ ਮਾਂ ਜਿਹਦਾ ਜਵਾਨ ਬੱਚਾ ਉਹਦੀਆਂ ਅੱਖਾਂ ਸਾਹਮਣੇ ਜਦੋਂ ਜਾਂਦਾ ਹੋਵੇ ਤਾਂ ਉਹ ਵੇਖਣ ਦੇ ਕਾਬਲ ਹੀ ਨਹੀਂ ਹੁੰਦਾ, ਉਹ ਮੰਜ਼ਰ ਜਿਹੜਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਦੱਸਿਆ ਹੀ ਨਹੀਂ ਜਾ ਸਕਦਾ। ਪਰ ਇਸ ਮਾਂ ਨੇ ਫੁੱਲਾਂ ਦੀ ਵਰਖਾ ਕੀਤੀ ਆਪਣੇ ਬੱਚੇ ਦੇ ਉਹਨਾਂ ਅੰਗਾਂ ਦੇ ਉੱਤੇ ਜਿਹੜੇ ਇੱਕ ਪੇਟੀ ਦੇ ਵਿੱਚ ਰੱਖ ਕੇ ਦੂਜੇ ਹਸਪਤਾਲ ਲਿਜਾਏ ਜਾ ਰਹੇ ਸੀ। ਵਾਕਿਆ ਹੀ ਇਸ ਵਿਸ਼ਾਲ ਦੀ ਬਹਾਦਰੀ, ਇਹਦੀ ਸੋਚ ਨੂੰ ਵਾਕਿਆ ਹੀ ਸਲਾਮ।
Subscribe to Oneindia channel and never miss an update.